ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ, 5 ਕਿੱਲੇ ਜ਼ਮੀਨ ਵਿਕਾਊ ਹੈ ਜੀ, ਏਰੀਆ ਦਿੜਬਾ, ਤਹਿਸੀਲ ਸੰਗਰੂਰ। ਰੇਟ ਹੈ 34 ਲੱਖ ਰੁਪਏ ਕਿੱਲੇ ਦਾ, ਤਕਸੀਮ ਟੱਕ ਹੈ ਜੀ, ਕਰੰਟ ਰਜਿਸਟਰੀ, ਕੱਲਿਆਂ ਦੀ ਮੋਟਰ ਹੈ, ਜਮਾ ਰੋਡ ਦੇ ਉੱਤੇ ਹੈ ਜੀ। ਜਮਾ ਰੋਡ ਦੇ ਉੱਤੇ ਜ਼ਮੀਨ ਹੈ ਜੀ, 5 ਕਿੱਲੇ ਵਿਕਾਊ ਹੈ, ਇਹ ਤਕਸੀਮ ਟੱਕ ਹੈ, ਕੱਲਿਆਂ ਦੀ ਮੋਟਰ ਹੈ ਜੀ। 8427461026 ਇਹ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ 5 ਕਿੱਲੇ ਜ਼ਮੀਨ 34 ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। 16 ਤਵੀਆਂ ਵਿਕਾਊ ਨੇ ਜੀ, ਰੇਟ ਹੈ 60,000, ਏਰੀਆ ਗੁਰੂ ਹਰਸਹਾਏ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। 11 ਪੋਰੀ ਮਸ਼ੀਨ ਵਿਕਾਊ ਹੈ ਜੀ, ਰੇਟ ਹੈ 16,000, 9463860417। ਇਸ ਨੰਬਰ ਤੇ ਫੋਨ ਕਰਕੇ ਤੁਸੀਂ 16 ਤਵੀਆਂ 60,000 ਚ, 11 ਪੋਰੀ ਮਸ਼ੀਨ 16,000 ਚ ਖਰੀਦ ਸਕਦੇ ਹੋ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਹੀ ਤੁਹਾਨੂੰ ਮਿਲ ਸਕੇ। ਸੂਣ ਵਾਲੀ ਮੱਝ ਵਿਕਾਊ ਹੈ ਜੀ, 7 ਦਿਨ ਹਜੇ ਬਾਕੀ ਨੇ ਸੂਣ ਚ, ਏਰੀਆ ਬਾਜਾਖਾਨਾ, ਰੇਟ 1,25,000, 1,25,000 ਰੁਪਏ ਰੇਟ ਰੱਖਿਆ ਗਿਆ, ਏਰੀਆ ਬਾਜਾਖਾਨਾ। ਸੂਣ ਵਾਲੀ ਮੱਝ ਵਿਕਾਊ ਆ, 7 ਦਿਨ ਹਜੇ ਬਾਕੀ ਨੇ ਜੀ। ਨੰਬਰ ਨੋਟ ਕਰ ਲਓ, 90419 65938, 90419 65938। ਇਸ ਨੰਬਰ ਤੇ ਫੋਨ ਕਰਕੇ ਸੂਣ ਵਾਲੀ ਮੱਝ ਜਿਹੜੀ 1,25,000 ਰੁਪਏ ਦੇ ਵਿੱਚ ਡੀਲ ਕਰ ਸਕਦੇ ਹੋ। ਹਰਮੀਤ ਕੰਬਾਈਨ ਵਿਕਾਊ ਹੈ ਜੀ, 2006 ਮਾਡਲ, ਇੰਜਨ ਪੇਟੀ ਬੰਦ, 60% ਟਾਇਰ ਨੇ ਜੀ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਰੇਟ ਏਰੀਆ ਵੀਰ ਨੇ ਦੱਸਿਆ ਨਹੀਂ, ਨੰਬਰ ਨੋਟ ਕਰ ਲਓ, 92891404, 92891404। ਇਸ ਨੰਬਰ ਤੇ ਫੋਨ ਕਰਕੇ ਹਰਮੀਤ ਕੰਬਾਈਨ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਹੈ ਜੀ, ਜਦੋਂ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਂਦੇ ਹੋ ਤਾਂ ਹਰੇਕ ਵੀਡੀਓ ਦੇ ਵਿੱਚ ਬੋਲਿਆ ਜਾਂਦਾ ਕਿ ਪ੍ਰੋਪਰ ਜਾਣਕਾਰੀ ਭੇਜਿਆ ਕਰੋ ਜੀ, ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਜਲਦੀ ਆਸਾਨੀ ਦੇ ਨਾਲ ਸੇਲ ਹੋ ਸਕੇ। ਦੋ ਗੱਡੀਆਂ ਵਿਕਾਊ ਨੇ ਜੀ, ਸਵਿਫਟ VDI ਤੇ ਮਰੂਤੀ। ਇਸ ਵੀਰ ਨੇ ਵੀ ਕੋਈ ਜਾਣਕਾਰੀ ਨਹੀਂ ਦਿੱਤੀ, ਤੁਸੀਂ ਫੋਨ ਤੇ ਹੀ ਲੈ ਸਕਦੇ ਹੋ ਤੇ ਫੋਨ ਨੰਬਰ ਨੋਟ ਕਰ ਲਓ ਜੀ, 97818 46886, 97818 46886। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋ ਗੱਡੀਆਂ ਇਸ ਵੀਰ ਦੀਆਂ, ਸਵਿਫਟ VDI ਤੇ ਮਰੂਤੀ ਗੱਡੀ, ਇਹਦੇ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਕੇ ਖਰੀਦ ਸਕਦੇ ਹੋ। ਸੋਨਾਲੀਕਾ 750 ਟਰੈਕਟਰ ਵਿਕਾਊ ਹੈ ਜੀ, 2008 ਮਾਡਲ ਹੈ ਜੀ, ਹਰਿਆਣਾ ਨੰਬਰ, ਏਰੀਆ ਪਿਹੋਵਾ ਹਰਿਆਣਾ, 2,60,000 ਰੁਪਏ ਟਰੈਕਟਰ ਦੀ ਕੀਮਤ ਹੈ ਜੀ। 50% ਟਾਇਰਾਂ ਦੀ ਕੰਡੀਸ਼ਨ ਹੈ ਜੀ। 94166 86440, 94166 86440। ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ 750 ਟਰੈਕਟਰ 2008 ਮਾਡਲ 2,60,000 ਰੁਪਏ ਦੇ ਵਿੱਚ, ਹਰਿਆਣਾ ਨੰਬਰ ਹੈ ਟਰੈਕਟਰ, ਤੁਸੀਂ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਐਕਟਿਵਾ ਵਿਕਾਊ ਹੈ ਜੀ, ਮਾਡਲ 2013 ਲਾਸਟ ਹੈ ਜੀ, ਲਾਸਟ ਮਾਡਲ 2013 ਐਕਟਿਵਾ ਵਿਕਾਊ ਹੈ ਜੀ, ਪੰਜਾਬ ਨੰਬਰ ਹੈ ਜੀ।
ਨਵੇਂ ਟਾਇਰ ਨੇ ਜੀ। 20,000 ਰੁਪਏ ਫਿਕਸ ਰੇਟ ਹੈ ਜੀ ਇਹਦਾ, ਫਿਕਸ ਰੇਟ ਹੈ 20,000 ਰੁਪਏ। ਲਾਸਟ ਮਾਡਲ 2013, ਨਵੇਂ ਟਾਇਰ ਨੇ, ਐਕਟਿਵਾ ਵਿਕਾਊ ਆ। 78887 86713, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਐਕਟਿਵਾ 2013 ਮਾਡਲ ਲਾਸਟ 20,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਫਿਕਸ ਰੇਟ ਹੈ, ਤੁਸੀਂ ਇਹ ਨੰਬਰ ਤੇ ਫੋਨ ਕਰਕੇ 20,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸਵਿਫਟ ਡਿਜ਼ਾਇਰ ਗੱਡੀ ਵਿਕਾਊ ਹੈ ਜੀ। ਗੱਡੀ 2010 ਮਾਡਲ, NOC ਮਿਲ ਜੂਗੀ ਜੀ, CNG ਪਾਸ, ਏਰੀਆ ਪਿੰਡ ਪਧੇਰ ਬਰਨਾਲਾ। 1,35,000 ਰੁਪਏ ਰੇਟ ਰੱਖੇ ਗਏ ਜੀ। 97029 805, 97029 805, ਇਸ ਨੰਬਰ ਤੇ ਫੋਨ ਕਰਕੇ ਸਵਿਫਟ ਡਿਜ਼ਾਇਰ ਗੱਡੀ 2010 ਮਾਡਲ 1,35,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਹ ਗੱਡੀ ਪਿੰਡ ਪਧੇਰ ਬਰਨਾਲਾ ਦੇ ਵਿੱਚ ਖੜੀ ਹੈ, ਤੁਸੀਂ ਜਾ ਕੇ ਚੈੱਕ ਕਰਕੇ ਮਾਲਕ ਵੀਰ ਦੇ ਨਾਲ ਕਾਲ ਕਰਕੇ ਨੰਬਰ ਤੇ ਖਰੀਦ ਸਕਦੇ ਹੋ। ਸੋਨਾਲੀਕਾ 750 ਟਰੈਕਟਰ ਵਿਕਾਊ ਹੈ ਜੀ, ਏਰੀਆ ਡੱਬਵਾਲੀ ਪੰਜਾਬ, ਰੇਟ 5,50,000, 5,50,000 ਰੁਪਏ ਰੇਟ ਰੱਖੇ ਗਏ ਜੀ। ਸੋਨਾਲੀਕਾ 750 ਟਰੈਕਟਰ ਵਿਕਾਊ ਹੈ ਜੀ, ਕੰਡੀਸ਼ਨ ਓਕੇ ਹੈ। ਮਾਲਕ ਵੀਰ ਦਾ ਕਹਿਣਾ ਤੁਸੀਂ ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ, ਇੰਜਨ ਗੇਅਰ ਦਾ ਓਕੇ ਹੈ। 99143 26018, ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ 750 ਟਰੈਕਟਰ ਤੁਸੀਂ 5,50,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਸਟੈਂਡਰਡ ਕੰਬਾਈਨ ਵਿਕਾਊ ਹੈ ਜੀ, 2015 ਮਾਡਲ, ਰੇਟ ਫੋਨ ਤੇ ਦੱਸਣਗੇ। ਸਟੈਂਡਰਡ ਕੰਬਾਈਨ ਵਿਕਾਊ ਹੈ ਜੀ, 2015 ਮਾਡਲ ਹੈ ਜੀ, ਰੇਟ ਫੋਨ ਤੇ ਦੱਸਣਗੇ। ਏਰੀਆ ਕੋਟਕਪੂਰਾ, ਫੋਨ ਨੰਬਰ ਤੁਸੀਂ ਨੋਟ ਕਰ ਲਓ ਜੀ, 94657 11193, 94657 11193। ਇਸ ਨੰਬਰ ਤੇ ਫੋਨ ਕਰਕੇ ਸਟੈਂਡਰਡ ਕੰਬਾਈਨ 2015 ਮਾਡਲ ਤੁਸੀਂ ਰੇਟ ਵਗੈਰਾ ਪੁੱਛ ਕੇ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਅਰਜੁਨ 445 ਟਰੈਕਟਰ ਵਿਕਾਊ ਆ। ਸਭ ਤੋਂ ਪਹਿਲਾਂ ਤੁਸੀਂ ਕੰਡੀਸ਼ਨ ਦੇਖ ਲਓ, ਇਸ ਵੀਰ ਨੇ ਚਾਰ ਚੁਫੇਰੋਂ ਕੰਡੀਸ਼ਨ ਦਿਖਾਈ ਹੈ ਟਰੈਕਟਰ ਦੀ, ਵਧੀਆ ਵੀਡੀਓ ਬਣਾਈ ਹੈ ਜੀ। Reverse PTO double clutch 2004 model, Himachal number, area Barnala, rate 1,90,000, 1,90,000 ਰੁਪਏ ਰੇਟ ਰੱਖੇ ਗਏ ਜੀ। ਹਿਮਾਚਲ ਨੰਬਰ ਹੈ, 2004 ਮਾਡਲ ਅਰਜੁਨ 445 ਟਰੈਕਟਰ ਵਿਕਾਊ ਹੈ ਜੀ। 70098 17754, ਇਸ ਨੰਬਰ ਤੇ ਖਰੀਦ ਸਕਦੇ ਹੋ। ਅਰਜੁਨ ਐਕਸਪਰਟ USA 2023 model tractor ਵਿਕਾਊ ਹੈ ਜੀ, ਰੇਟ ਹੈ 11 ਲੱਖ ਰੁਪਏ, 100 HP, area ਜੀ ਪਿੰਡ ਮਾਲਾ ਖੁਰਦ ਮੋਗਾ। ਇੱਕ ਸੋਨਾਲੀਕਾ ਵਰਲਡ ਟਰੈਕ 90 RX tractor ਵਿਕਾਊ ਹੈ ਜੀ, ਰੇਟ 10,50,000, 94634 25841, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਦੋਨੇ ਟਰੈਕਟਰ ਨੇ ਜਿਹੜੇ ਇਹ ਨੰਬਰ ਤੇ ਕਾਲ ਕਰਕੇ ਤੁਸੀਂ ਇਸ ਵੀਰ ਦੇ ਨਾਲ ਡੀਲ ਕਰ ਸਕਦੇ ਹੋ ਜੀ, 94634 25841।
ਪੈਸਿਆਂ ਦੀ ਲੋੜ ਹੈ ਜੀ, ਅਰਜੈਂਟ ਸੇਲ ਕਰਨੇ ਨੇ ਇਸ ਵੀਰ ਨੇ ਖੇਤੀਬਾੜੀ ਦੇ ਸਾਰੇ ਸੰਦ। 60 ਫਾਰਮ ਟਰੈਕ ਟਰੈਕਟਰ ਹੈ ਜੀ, ਰੇਟ 2,40,000। 7 ਫੁੱਟਾ ਸੁਪਰ ਸੀਡਰ ਰੇਟ 1,35,000। 8 ਫੁੱਟਾ ਰੋਟਾਵੀਟਰ ਨਾਲ ਡਰਿਲ ਰੇਟ 1,35,000। ਤੂੜੀ ਵਾਲਾ ਰੀਪਰ ਰੇਟ 1,35,000। ਦੋ ਟਰਾਲੀਆਂ ਰੇਟ 1.5 ਲੱਖ ਦੋਨਾਂ ਦਾ। ਵੱਟਾਂ ਵਾਲਾ ਜਿੰਦਰਾ ਤੇ ਪੱਖਾ ਦਾਣੇ ਝਾਰਨ ਵਾਲਾ ਜਨਰੇਟਰ ਰੇਟ 1,25,000। 3511 tractor rate 95,000, area Jalandhar. 94178 64874 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। 40 ਕਿੱਲੇ ਜ਼ਮੀਨ ਵਿਕਾਊ ਆ, ਖੁੱਲਾ ਨਹਿਰ ਦਾ ਪਾਣੀ, ਤਿੰਨ ਕਰਮਾਂ ਦੀ ਪਹੀ ਤੇ 6 ਕਿੱਲਿਆਂ ਦਾ ਫਰੰਟ, 7-7 ਕਿੱਲੇ ਲੰਮੇ ਪਟੇ ਨੇ ਜੀ, ਤਕਸੀਮ ਹੋਈ ਹੈ। 24 ਲੱਖ ਰੁਪਏ ਕਿੱਲੇ ਦਾ ਰੇਟ ਹੈ ਜੀ। ਏਰੀਆ ਫਾਜ਼ਿਲਕਾ, ਰੋਡ ਤੇ 5 ਕਿੱਲੇ ਪਿੱਛੇ ਹਟਵੀਂ। 95925 83440, ਦੂਜਾ ਨੰਬਰ 95488 60000, 95925 83440, ਦੂਜਾ ਨੰਬਰ ਹੈ ਜੀ 95488 60000। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ 40 ਕਿੱਲੇ ਜ਼ਮੀਨ 24 ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ ਜੀ। ਫਾਜ਼ਿਲਕਾ ਏਰੀਆ ਦੇ ਵਿੱਚ ਇਹ ਜ਼ਮੀਨ ਹੈ। ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਕਿਸਾਨ ਵੀਰਾਂ ਤੱਕ ਪਹੁੰਚ ਸਕੇ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ ਤੇ ਲਾ ਦਿੱਤੀ ਜਾਊਗੀ ਜੀ। ਤੇ ਕੋਈ ਵੀ ਵੀਰ ਕਿਸੇ ਵੀ ਕਾਰੋਬਾਰ ਦੀ ਐਡ ਕਰਵਾਉਣਾ ਚਾਹੁੰਦਾ, ਉਹ ਵੀ ਸੰਪਰਕ ਕਰ ਸਕਦਾ ਹੈ।
ਆ ਦੋ ਚੱਕੀਆਂ ਵਿਕਾਊ ਨੇ ਜੀ, ਰੂਲਾ, ਦੋ ਚੱਕੀਆਂ ਨੇ, ਸਾਲਣਾ, ਰੂਲਾ ਨਾਲ 20 ਫੁੱਟੀ ਸਾਫਟਾ, ਪੁਲੀਆਂ ਨੇ, ਸਟਾਰਟਰ ਆ, ਕੰਡਾ ਦਾਣਾ ਤੋਲਣ ਵਾਲਾ ਕੰਡਾ ਵੀ ਨਵਾਂ, ਸਾਰੇ ਨਵੇਂ ਨੇ। ਬਸ 5-4 ਦਿਨ, 10 ਦਿਨ ਵੱਧ ਤੋਂ ਵੱਧ ਚੱਲੀਆਂ ਹੋਈਆਂ ਨੇ। 5-5 ਕੁਆਂਟਲ ਮਾਲ ਨਿਕਲਿਆ ਨਹੀਂ ਹੋਇਆ ਚੱਕੀਆਂ ਤੇ। ਇਹ ਵਿਕਾਊ ਨੇ 1,60,000 ਰੁਪਏ ਦੀਆਂ, 1,60,000 ਰੁਪਏ ਦੀਆਂ। ਇੱਕ ਆ ਥੱਲੇ ਹੈਂਬਰ ਵਿਕਾਊ ਆ 200 ਟਨ ਦਾ, 200 ਟਨ ਦਾ ਹੈਂਬਰ ਵਿਕਾਊ ਆ। ਇਹ ਹੈਗਾ ਤੋਲ ਕੇ ਵੇਚਣਾ, ਨਟ ਹੈ ਨਹੀਂ ਇਹਦਾ ਵਿੱਚ, ਬਾਕੀ ਸਾਰਾ ਚਾਲੂ ਆ। 70 ਰੁਪਏ ਕਿਲੋ ਵਿਕਾਊ ਵੇਚਣਾ, 70 ਰੁਪਏ ਕਿਲੋ। ਚੱਲਦਾ ਸਾਰਾ ਹੈਂਬਰ ਚੱਲਦੀ ਹਾਲਤ 'ਚ ਆ, ਚਾਲੂ ਆ ਵਧੀਆ, ਕਿਤੋਂ ਟੁੱਟ ਭੰਨ ਨਹੀਂ, ਸਾਰਾ ਠੀਕ ਆ।